ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦਾ ਵਾਂ। ਸਿਹਤ ਪਰ ਠੀਕ ਨਹੀਂ ਸੀ, 10 ਕੁ ਦਿਨ ਹੋ ਗਏ, ਨਾ ਮੈਂ ਸ਼ੋਪ ਤੇ ਆਇਆ ਵਾਂ। ਪਰ ਇੱਕ ਜਾਣੇ ਨੇ ਆ, ਤੁਹਾਨੂੰ ਮੈਂ ਚੈੱਕ ਕਰਾ ਸਕਦਾ ਵਾਂ, ਉਹਨੂੰ ਮੈਂ ਕੀ ਤੱਕ ਕਿਹਾ ਵਾ। ਦੇਖੋ, ਉਹਦਾ WhatsApp ਨਾਮ ਚੈੱਕ ਕਰ ਸਕਦੇ ਹੋ। ਬਾਈ, ਤੈਨੂੰ ਇੱਕ ਰਿਕੁਐਸਟ ਆ, ਸਾਨੂੰ ਜਿੰਨਾ ਮਰਜ਼ੀ ਬੋਲ ਲੈ, ਪਰ ਮੇਰੀ ਮੋਮ ਬਾਰੇ ਨਾ ਬੋਲਿਆ ਕਰ, ਠੀਕ ਹੈ ਕਿ ਨਹੀਂ? ਇਹਨੂੰ ਬੇਨਤੀ ਕੀਤੀ ਹੈ, ਮੈਂ ਕਿਹਾ ਪਹਿਲਾਂ ਹੀ ਡਿਪਰੈਸ਼ਨ 'ਚ ਹੈ ਮੇਰੀ ਮੰਮੀ, ਠੀਕ ਹੈ, ਉਹਦੇ ਕਰਕੇ ਉਹਨਾਂ ਨੂੰ ਨਾ ਬੋਲਿਆ ਕਰ। ਕਹਿੰਦਾ ਆਪਣੇ ਭਰਾ ਨੂੰ ਸਮਝਾ। ਕੋਈ ਨਾ ਯਾਰ, ਤੂੰ ਸਾਨੂੰ ਬੋਲ, ਜਿੰਨਾ ਬੋਲਣਾ, ਕੋਈ ਚੱਕਰ ਨਹੀਂ ਹੈਗਾ, ਪਰ ਸਾਡੀ ਮਾਂ, ਸਾਡਾ ਪਿਓ ਗਿਆ ਵਾ, 2.5-3 ਸਾਲ ਹੋ ਗਏ, 28 ਇੰਨੇ ਸਾਲ ਹੋ ਗਏ, ਮੈਂ 28 ਸਾਲ ਦਾ ਹੋ ਗਿਆ, ਠੀਕ ਹੈ ਕਿ ਨਹੀਂ? ਸਾਰਿਆਂ ਨਾਲ ਰਹਿੰਦੇ ਆ, ਜਿੰਨਾ ਸਾਡੀ ਮਾਂ ਨੇ ਕੀਤਾ ਵਾ, ਕਿਸੇ ਨੇ ਨਹੀਂ ਸਾਡਾ ਕੀਤਾ। ਪਿਓ ਤੇ ਜਾਣ ਤੋਂ ਬਾਅਦ ਸਭ ਨੂੰ ਪਤਾ ਵੀ ਮਾਂ ਨੂੰ ਕਿਵੇਂ ਰੱਖਣਾ ਪੈਂਦਾ ਵਾ, ਵੀ ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਾ ਹੋਵੇ। ਪਰ ਆਹ ਤੇਰੀਆਂ ਕਰਤੂਤਾਂ ਕਰਕੇ ਨਾ, ਆ ਸੁਣ ਲੈ ਬਈ ਕੀ ਸੁਣਨਾ ਪੈਂਦਾ ਸਾਨੂੰ ਡੇਲੀ। ਐਵੇਂ ਦੇ ਕਿੰਨੇ ਫੋਨ ਆਉਂਦੇ ਨੇ ਮੰਮੀ ਨੂੰ।
ਵੀ ਜਿਹੜੇ ਮੈਨੂੰ ਗਲਤ ਸਮਝਦੇ ਹੁਣ ਉਹ ਕਰੀ ਜਾਣ। ਹੁਣ ਮੈਂ ਜੇ ਮੈਨੂੰ 500 ਬੰਦਾ ਗਲਤ ਕਹਿੰਦਾ ਨਾ, ਤੇ ਮੈਨੂੰ ਇੱਕ ਸੇਵਕ ਗਲਤ ਕਹੇਗਾ ਤੇ ਮੈਨੂੰ ਗੁੱਸਾ ਲੱਗੇਗਾ ਨਾ, ਕਿਉਂਕਿ ਮੈਂ ਉਹਨੂੰ ਇੱਕ ਢਿੱਡੋਂ ਨਹੀਂ ਜੰਮਿਆ, ਆਪਣਾ ਪੁੱਤਰ ਤੇ ਸਮਝਦੀ ਸੀ ਨਾ ਉਹਨੂੰ। ਤੇ ਜੇ ਮੈਨੂੰ ਕਰੇਗਾ, ਮੈਨੂੰ ਵੀ ਹਾਂ।
ਇਹ ਐਵੇਂ ਦੀਆਂ ਪਤਾ ਨਹੀਂ ਕਿੰਨੇ ਕੁ ਲੋਕੀ ਸਵਾਦ ਲੈਂਦੇ ਪਏ ਨੇ, ਠੀਕ ਆ। ਤੇਰੇ ਘਰਦਿਆਂ ਨਾਲ ਹੀ ਯਾਰ ਸਵਾਦ ਰਹਿ ਗਿਆ ਕਰਨ, ਮੰਮੀ ਤੱਕ ਹੀ ਰਹਿ ਗਿਆ ਤੂੰ ਸੀਮਤ। ਤੇਰੀ ਇੰਨੀ ਕੁ ਜ਼ਮੀਰ ਡਿੱਗ ਚੁੱਕੀ ਆ। ਤੇਰੇ ਨਾਲ ਬਈ ਕੋਈ ਲੜਾਈ ਨਹੀਂ ਹੈਗੀ, ਕੋਈ ਮੈਂ ਕੇਸ ਨਹੀਂ ਪਾਉਣਾ ਹੈਗਾ। ਮੇਰਾ ਮਾਂ ਨਾਲ ਬਹੁਤ ਪਿਆਰ ਆ, ਠੀਕ ਆ। ਮੇਰੀ ਮਾਂ ਦਾ ਸੁਭਾਅ ਮੈਨੂੰ ਸਾਰਿਆਂ ਨੂੰ ਪਤਾ ਵੀ ਉਹ ਕਿਵੇਂ ਦੇ ਆ, ਕੀ ਨਹੀਂ, ਪਰ ਤੇਰੀ ਜ਼ਮੀਰ ਬਹੁਤ ਡਿੱਗ ਚੁੱਕੀ ਆ। ਮੈਂ ਤੈਨੂੰ ਬੇਨਤੀ ਕੀਤੀ ਆਪਣੀ ਮਾਂ ਪਿੱਛੇ। ਮੇਰੀ ਮਾਂ ਮਾੜੀ ਸੀ ਨਾ, ਜਦੋਂ ਤੇਰੇ ਗੋਲੀਆਂ ਵੱਜੀਆਂ ਬਾਈ, ਦੋ ਵਾਰ ਤੈਨੂੰ ਹੋਸਪਿਟਲ ਫੋਰਟਿਸ ਚ ਮਿਲਣ ਗਈ ਹੈ। ਨਹੀਂ, ਹਨੀ ਤੇ ਪ੍ਰਿੰਕਲ 'ਚ ਕੋਈ ਫਰਕ ਨਹੀਂ ਹੈਗਾ। ਤੁਹਾਡੀ ਯਾਰੀ ਦੋਸਤੀ ਕਰਕੇ ਫਿੱਕ ਪੈ ਗਿਆ, ਕੋਈ ਚੱਕਰ ਨਹੀਂ, ਪਰ ਮੇਰੀ ਮਾਂ ਨੂੰ ਨਾ ਬਾਈ ਇੰਨਾ ਕੁਝ ਕਹਿ। ਸਿੱਧੀ ਜਿਹੀ ਗੱਲ ਹੈ। ਤੂੰ ਯਾਰ ਵੀਡੀਓ 'ਚ ਆਪਣੇ ਵਿਊ ਲੈਣੇ ਨੇ, ਸਾਨੂੰ ਜੋ ਮਰਜ਼ੀ ਬੋਲ ਲੈ, ਕੋਈ ਚੱਕਰ ਨਹੀਂ ਹੈਗਾ, ਜਿੰਨੇ ਮਰਜ਼ੀ ਬੋਲ ਲੈ, ਨਾ ਆਪਾਂ ਤੇਰੇ ਨਾਲ ਲੜ ਸਕਦੇ ਆ, ਠੀਕ ਹੈ, ਕਿਉਂਕਿ ਤੇਰੇ 'ਚ ਸਾਡੇ ਬਹੁਤ ਫਰਕ ਆ। ਅਸੀਂ ਮਿਹਨਤ ਕਰਦੇ ਆ, ਜਿਵੇਂ ਦੇ ਮਰਜ਼ੀ ਆ, ਬਟ ਕਿਸੇ ਦੀ ਮਾਂ ਤੱਕ ਨਹੀਂ ਗਏ, ਸਿੱਧੀ ਜਿਹੀ ਗੱਲ ਹੈ। ਜੋ ਕੰਟਰੋਵਰਸੀਆਂ ਪਹਿਲਾਂ ਹੋਈਆਂ, ਆਪਾਂ ਹੁਣ ਤੂੰ ਇੰਨੀਆਂ ਵੀਡੀਓ ਪਾਈਆਂ, ਆਪਾਂ ਨਹੀਂ ਪਾਉਣੀ ਵੀਡੀਓ। ਇਹ ਵੀ ਵੀਡੀਓ ਹਾਰ ਕੇ ਮੈਂ ਅੱਜ ਦਵਾਈ ਲੈਣ ਆਇਆ ਸੀ, ਤਾਂ ਮੈਂ ਉੱਥੇ ਖੜ ਕੇ ਬਣਾਉਣਾ ਪਿਆ ਵੀ ਨਹੀਂ, ਮੈਂ ਘਰੇ ਨਹੀਂ ਬਣਾਉਣੀ, ਮੇਰੀ ਮੰਮੀ ਟੈਨਸ਼ਨ ਲੈਂਦੇ ਆ। ਮੈਂ ਘਰੇ ਰਹਿ ਰਹਿ ਕੇ 10 ਦਿਨ ਦੇ ਵਿੱਚ ਇੰਨੇ ਫੋਨ ਦੇਖ ਚੁੱਕਾ ਵਾਂ ਵੀ ਤੂੰ ਸੋਚ ਵੀ ਨਹੀਂ ਸਕਦਾ। ਪਰ ਤੇਰੀ ਇੱਕ ਮਾਂ ਦੀ ਗੱਲ ਕਹਿ ਕੇ ਇੰਨਾ ਜੋਗਾ ਤੂੰ ਰਹਿ ਗਿਆ ਵੀ ਸਵਾਦ ਲੋਕਾਂ ਨੂੰ ਦੇਣ ਪਿੱਛੇ ਇੱਕ ਮਾਂ ਦੀ ਬੇਇੱਜ਼ਤੀ ਕਰਦਾ ਪਿਆ ਵਾਂ, ਠੀਕ ਆ ਕਿ ਨਹੀਂ?
ਤੇ ਮੇਰੇ ਹੱਥ ਬੰਨ੍ਹ ਕੇ ਤੈਨੂੰ ਬੇਨਤੀ ਆ ਹੁਣ ਵੀ, ਜੇ ਤੇਰੀ ਥੋੜ੍ਹੀ ਮੋਟੀ ਵੀ ਜ਼ਮੀਰ ਜਾਗਦੀ ਆ ਤਾਂ ਭਰਾ ਬਣ ਕੇ ਉਹ ਲਫ਼ਜ਼ ਨਾ ਬੋਲਿਆ ਕਰ। ਜਿੰਨਾ ਕੁਝ ਹੋਰ ਬੋਲਣਾ ਤੂੰ ਬੋਲ ਸਕਦਾ, ਕੋਈ ਟੈਨਸ਼ਨ ਨਹੀਂ ਹੈਗੀ। ਇੱਕ ਦੀ ਬਜਾਏ 100 ਵੀਡੀਓ ਪਾ, ਮੈਂ ਕਦੇ ਨਹੀਂ ਤੈਨੂੰ ਫੋਨ ਕਰੂੰਗਾ। ਪਰ ਮੈਂ ਤੈਨੂੰ ਚੈਟ 'ਚ ਵੀ ਤੇਰੇ ਰਿਕੁਐਸਟ ਕੀਤੀ ਆ, ਨਾ ਕੋਈ ਕੇਸ ਪਾਉਣਾ। ਥੋੜ੍ਹੀ ਜਿਹੀ ਆਪਣੀ ਮਾਂ ਵਾਂਗੂ, ਜਾਂ ਤੂੰ ਲਵ ਪੰਜਾਬ ਦੇ ਪਿੱਛੇ ਕਹਿ ਕੇ ਗਿਆ ਸੀ ਤੇ ਮਾਂ ਲਿਖ ਕੇ ਗਿਆ ਸੀ ਆਪਣੇ ਨੰਬਰ ਤੇ, ਅੱਜ ਤੂੰ ਉਹੀ ਮਾਂ ਨੂੰ ਇੰਨਾ ਮਾੜਾ ਬੋਲਦਾ ਪਿਆ, ਮੈਂ ਇੰਨਾ ਮਾੜਾ ਬੋਲਦਾ ਪਿਆ ਵੀ ਤੇਰੀ ਇੰਨੀ ਜ਼ਮੀਰ ਖਤਮ ਹੋ ਚੁੱਕੀ ਆ। ਭਰਾ ਬਣ ਕੇ ਬੇਨਤੀ ਆ, ਹੱਥ ਬੰਨ੍ਹ ਕੇ, ਮੈਂ ਤੈਨੂੰ ਪਰਸਨਲੀ ਵੀ ਮੈਸੇਜ ਕਰਤਾ, ਹੁਣ ਮੈਂ ਵੀਡੀਓ ਪਾ ਕੇ ਸੈਂਡ ਵੀ ਕਰ ਦੂੰਗਾ। ਮੇਰੀ ਰਿਕੁਐਸਟ ਆ। ਧੰਨਵਾਦ।